ਜੀ ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਕਲੈਕਸ਼ਨ ਲੈ ਕੇ ਆਏ ਆਪਾਂ ਕਰਵਾ ਚੌਥ ਸਪੈਸ਼ਲ। ਇਹਦੇ ਵਿੱਚ ਅਸੀਂ ਤੁਹਾਨੂੰ ਨਾ ਇੱਕ ਡਿਫਰੈਂਟ ਜਿਹਾ ਸਟਾਈਲ ਦਵਾਂਗੇ, ਅਲੱਗ ਜਿਹੀ ਕਲੈਕਸ਼ਨ ਹੈ ਜਿਹੜੀ ਤੁਹਾਨੂੰ ਅਸੀਂ ਅੱਜ ਦੇਣੀ ਆ। ਵਰਕ ਵੀ ਹੋਣਗੇ ਜੀ ਤੇ ਸਟਾਈਲਿਸ਼ ਜਿਹੇ ਸੂਟ ਵੀ ਹੋਣਗੇ। ਅਲੱਗ ਜਿਹਾ ਪੈਟਰਨ ਆ ਜਿਹੜਾ ਤੁਹਾਨੂੰ ਅਸੀਂ ਅੱਜ ਦੀ ਵੀਡੀਓ 'ਚ ਦੇਣਾ। ਇਹ ਕਰਵਾ ਚੌਥ ਸਪੈਸ਼ਲ ਵੀਡੀਓ ਆ। ਜਿਨ੍ਹਾਂ ਨੂੰ ਵੀ ਅੱਜ ਦੀ ਵੀਡੀਓ 'ਚ ਸੂਟ ਪਸੰਦ ਹੋਏ, ਜੋ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਦਿਓ ਤੇ ਅਸੀਂ ਤੁਹਾਨੂੰ ਉਹਦਾ ਰਿਪਲਾਈ ਦੇਵਾਂਗੇ। ਤੇ ਤੁਸੀਂ ਕੈਸ਼ ਪੇਮੈਂਟ ਕਰ, ਸੌਰੀ, ਤੁਸੀਂ ਪੇਮੈਂਟ ਕਰਨੀ ਹੁੰਦੀ ਹੈ ਆਨਲਾਈਨ ਤੇ ਵਿਦ ਸ਼ਿਪਿੰਗ ਚਾਰਜਸ, ਤੇ ਅਸੀਂ ਤੁਹਾਨੂੰ ਸੂਟ ਪਾਰਸਲ ਕਰ ਦਾਂਗੇ, ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਓ। ਛੋਟਾ ਜਿਹਾ ਮੈਥਡ ਹੈ ਇਹ। ਤੇ ਕੈਸ਼ ਔਨ ਡਿਲੀਵਰੀ ਦੇ ਬਹੁਤ ਸਾਰੇ ਮੈਸੇਜ ਆਉਂਦੇ ਆ ਜੀ, ਹਾਲੇ ਉਹ ਆਪਣੇ ਪਾਸ ਅਵੇਲੇਬਲ ਨਹੀਂ ਆ। ਉਵੇਂ ਜਦੋਂ ਆਪਾਂ ਸ਼ੋਰੂਮ 'ਚ ਜਾਵਾਂਗੇ ਉਸ ਟਾਈਮ ਕੋਸ਼ਿਸ਼ ਹੈ, ਮੇਰੀ ਗੱਲ ਚੱਲਦੀ ਆ, ਤੇ ਉਸ ਟਾਈਮ ਆਪਾਂ ਸ਼ੁਰੂ ਕਰਾਂਗੇ ਕੈਸ਼ ਔਨ ਡਿਲੀਵਰੀ ਵਾਲੀ ਸਰਵਿਸ। ਜਿਹੜੀ ਅੱਜ ਦੀ ਕਲੈਕਸ਼ਨ ਹੈ ਇਹ ਬਹੁਤ ਸੋਹਣੀ ਜਿਹੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਵੀ ਤੁਹਾਨੂੰ ਕਿਹੜਾ ਸੂਟ ਪਸੰਦ ਆਇਆ, ਤੇ ਕਿਸੇ ਨੂੰ ਵੀ ਜੋ ਵੀ ਸੂਟ ਪਸੰਦ ਆ ਉਹਨੂੰ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ। ਥੋੜ੍ਹੇ ਜਿਹੇ ਪ੍ਰਾਈਸ 3000 ਪਲੱਸ ਦੇ ਰਹਿਣਗੇ ਜੀ ਸਾਰੇ ਅੱਜ ਦੀ ਵੀਡੀਓ ਦੇ ਵਿੱਚ। ਇਹ ਹੈਗਾ ਗਲਾਸ ਟਿਸ਼ੂ ਦਾ ਸਟੱਫ ਆ, ਠੀਕ ਹੈ, ਵਿਦ ਆਰੀ ਵਰਕ ਦੇ ਨਾਲ। ਇਹ ਦੇਖੋ, ਇਹ ਬਾਜੂ ਬਣੀਆਂ ਵੀ ਹੈ ਜੀ ਇੱਦਾਂ ਆਰੀ ਵਰਕ ਦੇ ਨਾਲ ਆ, ਗਲਾਸ ਟਿਸ਼ੂ ਦਾ ਸਟੱਫ ਆ। ਤੇ ਇਹ ਹੈਗਾ ਬਹੁਤ ਪਿਆਰਾ ਸੂਟ, ਪੇਂਟ ਦੇ ਨਾਲ ਆ ਜੀ। ਪੇਂਟ ਦੇ ਉੱਪਰ ਸਾਰਾ ਘੇਰਾ ਬਣਿਆ ਹੋਇਆ, ਅਲੱਗ ਜਿਹੀ ਆਈਟਮ ਰਹੇਗੀ। ਤੇ ਇਹ ਹੈਗੀ ਹੈ ਸਿਲਕ ਦੀ ਸਲਵਾਰ ਇਹਦੇ ਨਾਲ, ਤੇ ਦੁਪੱਟਾ ਵੀ ਬਹੁਤ ਯੂਨੀਕ ਆ। ਦੁਪੱਟਾ ਵੀ ਗਲਾਸ ਟਿਸ਼ੂ ਦਾ ਸਾਰਾ ਪੇਂਟ ਦੇ ਨਾਲ ਰਹੇਗਾ ਜੀ। ਐਦਾਂ ਦੁਪੱਟੇ ਦੇ ਲੜ ਰਹਿਣਗੇ ਦੋਨੋਂ ਸਾਈਡ ਤੋਂ, ਜਿਹੜੇ ਛੋਟੇ ਵਾਲੇ ਲੜ ਨੇ, ਸਾਰੇ ਆਰੀ ਵਰਕ ਦੇ ਨਾਲ ਹਾਈਲਾਈਟ ਨੇ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇ ਦਾਂਗੇ ਜੀ 3 ਤੋਂ 4। ਇਹ ਸੈਕਿੰਡ ਕਲਰ ਹੈ ਇਹਦੇ ਵਿੱਚ ਨਿਓਨ ਯੈਲੋ ਸ਼ੇਡ, ਤੇ ਕਲਰ ਇਹ ਹੈਗਾ ਜੀ ਥਰਡ, ਠੀਕ ਹੈ। ਤੇ ਇੱਕ ਤੁਹਾਨੂੰ ਇਹਦੇ ਵਿੱਚ ਕਲਰ ਮਿਲ ਜਾਏਗਾ ਪਰਪਲ ਜਿਹਾ ਸ਼ੇਡ। ਕਲਰ ਸਾਰੇ ਬਹੁਤ ਸੋਹਣੇ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਦਿਓ ਜੀ। ਤੇ ਪ੍ਰਾਈਸ ਰਹੇਗਾ 3200, 3200 ਦੀ ਰੇਂਜ ਦੇ ਵਿੱਚ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਬਹੁਤ ਪਿਆਰੀ ਆ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਸੂਟ ਆ ਇਹ ਸ਼ਾਸਾ ਸਟੱਫ ਆ, ਸ਼ਾਸਾ ਦੇ ਉੱਪਰ ਆਏਗਾ ਜੀ। ਸਟੱਫ ਦੇ ਉੱਪਰ ਐਦਾਂ ਹੈਗਾ, ਬਹੁਤ ਸੋਹਣੇ ਦਾ ਘੇਰਾ ਬਣਿਆ ਹੋਇਆ ਕਟ ਵਰਕ ਦੇ ਨਾਲ। ਤੁਹਾਨੂੰ ਪਤਾ ਪਾਰਟੀ ਵੇਅਰ ਸੂਟ ਨੇ ਜੀ ਸਾਰੇ, ਲਾਈਨਿੰਗ ਲੱਗ ਕੇ ਤਾਂ ਬਣਨੇ ਹੁੰਦੇ ਆ। ਸਾਰੇ ਦੇ ਵਿੱਚ ਇਦਾਂ ਮੁਕੈਸ਼ ਸਟਾਈਲ ਦੇ ਵਿੱਚ ਸਟੋਨ ਆ, ਤੇ ਨੈਕ ਵੀ ਬਹੁਤ ਪਿਆਰਾ ਬਣਿਆ ਹੋਇਆ। ਨੈਕ ਦੇ ਉੱਪਰ ਵਰਕ ਹੈ ਜੀ ਬਹੁਤ ਸੋਹਣਾ ਜਿਹਾ, ਸਾਰੇ ਦੇ ਵਿੱਚ ਸਟੋਨ ਆ ਜਾਏਗਾ। ਸਿਲਕ ਦੀ ਸਲਵਾਰ ਆ, ਲਾਈਨਿੰਗ ਵਾਲੀ ਸਿਲਕ ਹੋਏਗੀ ਜੀ। ਤੇ ਮੇਨ ਹੈਗਾ ਸੂਟ ਦਾ ਦੁਪੱਟਾ।
ਤੁਹਾਨੂੰ ਅੱਜ ਦੀ ਵੀਡੀਓ 'ਚ ਜ਼ਿਆਦਾਤਰ ਦੁਪੱਟੇ ਹੀ ਦੇਖਣ ਨੂੰ ਵਧੀਆ ਮਿਲਣਗੇ। ਕਰਵਾ ਚੌਥ ਇਹਨਾਂ ਦੇ ਨਾਲ ਇੱਦਾਂ ਕਿ ਤੁਸੀਂ ਇਹ ਲਾਈਟ ਜਿਹਾ ਸੂਟ ਪਾ ਕੇ ਨਾਲ ਜਿਹੜਾ ਡਬਲ ਦੁਪੱਟਾ ਲੈਣਾ ਹੁੰਦਾ, ਕੋਈ ਫੁਲਕਾਰੀ ਲੈ ਸਕਦੇ ਹੋ ਜਾਂ ਕੋਈ ਵੀ ਪਾਕਿਸਤਾਨੀ ਸਟਾਈਲ ਦੇ ਵਿੱਚ, ਜਾਂ ਜੋ ਵੀ ਤੁਹਾਨੂੰ ਪਸੰਦ ਆ, ਲਾਈਟ ਐਂਡ ਡਾਰਕ the contrast ਬਣਾ ਸਕਦੇ ਹੋ। ਇਹ ਹੈਗਾ ਜੀ 3800 ਦੀ ਰੇਂਜ ਦੇ ਵਿੱਚ, 3800 ਦੇ ਵਿੱਚ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੈਕਿੰਡ ਕਲਰ ਆਪਸ਼ਨ ਆ। ਤੇ 3800 ਦੀ ਰੇਂਜ ਦੇ ਵਿੱਚ ਇੱਕ ਸੂਟ ਤੁਹਾਨੂੰ ਅਸੀਂ ਹੋਰ ਦਿਖਾਉਂਦੇ ਹਾਂ ਡਿਜ਼ਾਈਨ। ਸਟੱਫ ਬਹੁਤ ਜ਼ਿਆਦਾ ਪਿਆਰਾ, ਇਹ ਵੀ ਸਾਸ਼ਾ ਦੇ ਉੱਪਰ ਹੀ ਰਹੇਗਾ ਜੀ। ਇਹਦੇ ਨਾਲ ਵੀ ਇਹ ਸਿਲਕ ਦੀ ਸਲਵਾਰ ਆ, ਡਿਜ਼ਾਈਨਰ ਜਿਹੇ ਪੀਸ ਨੇ ਜੀ ਇਹ। ਤੇ ਇੱਦਾਂ ਬਣਿਆ ਹੋਇਆ ਨੈਕ ਇਹਦਾ, ਸਾਈਡਾਂ ਤੋਂ ਬਹੁਤ ਪਿਆਰਾ ਸਟਾਈਲ ਬਣਨਾ। ਤੁਸੀਂ ਲੌਂਗ ਸ਼ਰਟ ਰੱਖ ਕੇ ਨਾਲ ਪੈਂਟ ਪਲਾਜ਼ੋ ਵਗੈਰਾ ਬਣਾ ਸਕਦੇ ਹੋ, ਜਾਂ ਜੋ ਵੀ ਤੁਹਾਨੂੰ ਸਟਾਈਲ ਪਸੰਦ ਆ ਤੁਸੀਂ ਉੱਦਾਂ ਸਟਾਈਲ ਕਰ ਸਕਦੇ ਹੋ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲ ਜਾਏਗਾ। ਮੇਨ ਵਾਸਤੇ ਤੁਹਾਨੂੰ ਦੁਪੱਟੇ ਕਿਹਾ ਜੀ, ਪਿਓਰ ਚਨੌਨ, ਸੌਰੀ, ਪਿਓਰ ਸ਼ਫੋਨ ਦਾ ਦੁਪੱਟਾ। ਦੁਪੱਟੇ ਦਾ ਥੋੜ੍ਹੀ ਜਿਹੀ ਵਿੱਥ ਘੱਟ ਹੋਏਗੀ ਤੇ ਕਿਉਂਕਿ ਡਿਜ਼ਾਈਨਰ ਪੀਸ ਨੇ ਇਹ ਸਾਰੇ, ਸਾਰੇ ਦੁਪੱਟੇ ਦੇ ਵਿੱਚ ਇੱਦਾਂ ਵਰਕ ਆ, ਫੋਰ ਸਾਈਡ ਬਹੁਤ ਸੋਹਣਾ ਵਰਕ ਹੈ ਜੀ। ਇਹ ਵੀ 3800 ਪ੍ਰਾਈਸ ਦੇ ਨਾਲ ਆ ਸੂਟ। ਇਹਦੇ ਵਿੱਚ ਤੁਹਾਨੂੰ ਕਲਰ ਇੱਦਾਂ ਦੇ ਮਿਲ ਜਾਣਗੇ, ਚਾਰ ਕਲਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ ਜੀ। 3800 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦੀ ਪਿਕ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਸਕਦੇ ਹੋ, ਕਿਉਂਕਿ ਥੋੜ੍ਹੀ ਡਿਫਰੈਂਟ ਆਈਟਮ ਹੈ ਜਿਹੜੀ ਤੁਹਾਡੇ ਵਾਸਤੇ ਅਸੀਂ ਅੱਜ ਲੈ ਕੇ ਆਏ ਹਾਂ। ਨੈਕਸਟ ਸੂਟ ਹੈ ਜੀ ਪਿਓਰ ਔਰਗੈਂਜ਼ਾ ਦੇ ਉੱਪਰ, 3950 ਇਸ ਸੂਟ ਦਾ ਪ੍ਰਾਈਸ ਆ। 3 ਮੀਟਰ ਪਲੱਸ ਦੀ ਸ਼ਰਟ ਰਹੇਗੀ, ਔਰਗੈਂਜ਼ਾ ਦੀ ਸ਼ਰਟ ਹੈ ਜੀ। ਇਹ ਸਟਾਈਲ ਹੈਗਾ ਤੇ ਘੇਰੇ ਦਾ ਬਹੁਤ ਸੋਹਣਾ ਸਟਾਈਲ ਹੈ ਜੀ ਘੇਰੇ ਦਾ। ਸਾਰੇ ਹੈਂਡਮੇਡ ਸੂਟ ਆ ਤੇ ਬੈਕ ਸਾਈਡ ਦਾ ਇਹ ਬਾਰਡਰ ਆ ਜਾਏਗਾ ਤੇ ਬਾਜੂ ਆ ਗਈਆਂ ਜੀ, ਠੀਕ ਹੈ। ਕਲਰ ਬਹੁਤ ਸੋਹਣਾ ਹੈ ਤੇ ਸਟਾਈਲ ਬਹੁਤ ਸੋਹਣਾ ਜੀ, ਸਿਲਕ ਦੀ ਸਲਵਾਰ ਦੇ ਨਾਲ ਤੇ ਦੁਪੱਟੇ ਦੀ ਲੁੱਕ ਦੇਖ ਲਿਓ, ਇੱਦਾਂ ਰਹੇਗਾ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ। ਫੋਰ ਸਾਈਡ ਸਾਰਾ ਹੀ ਖੱਡੀ ਦਾ ਵਰਕ ਹੈ ਇਸ ਦੇ ਉੱਪਰ ਤੇ 3950 ਇਸ ਸੂਟ ਦਾ ਪ੍ਰਾਈਸ ਆ। ਕਲਰ ਇਹਦੇ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ। 3950 ਦੇ ਵਿੱਚ ਕਲਰ ਚਾਰ ਨੇ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ, ਠੀਕ ਹੈ ਜੀ।
ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਵੀ ਸ਼ਾਸ਼ਾ ਬ੍ਰਾਂਡ ਦੇ ਉੱਪਰ ਆਏਗਾ। ਸ਼ਾਸ਼ਾ ਬ੍ਰਾਂਡ ਹੈ ਜੀ ਇਹ, ਸੌਰੀ, ਸ਼ਾਸ਼ਾ ਸਟੱਫ ਹੈ ਇਹ। ਤੇ 3800 ਇਸ ਸੂਟ ਦਾ ਪ੍ਰਾਈਸ ਆ। ਇਹ 'ਚ ਚੁੱਭਣੇ ਵਾਲਾ ਕੁਛ ਵੀ ਨਹੀਂ ਹੈਗਾ, ਠੀਕ ਆ ਜੀ। ਸਾਰਾ ਰੇਸ਼ਮ ਦਾ ਕੰਮ ਹੋਇਆ ਹੋਇਆ ਇਸ ਸੂਟ ਦੇ ਉੱਪਰ। ਇੱਦਾਂ ਰਹੇਗਾ ਜੀ ਸੂਟ ਇਹ। ਨੈਕ ਤੇ ਬਹੁਤ ਸੋਹਣਾ ਵਰਕ ਆ, ਘੇਰਾ ਬਹੁਤ ਪਿਆਰਾ ਵਰਕ ਹੈ ਜੀ, ਸਾਰੇ ਦੇ ਵਿੱਚ ਬੂਟੀ ਰਹੇਗੀ। ਬਹੁਤ ਸੋਹਣਾ ਜਿਹਾ ਸਟੱਫ ਆ, ਸੌਫਟ ਜਿਹਾ ਸਟੱਫ ਆ। ਕਰੇਪ ਦੀ ਸਲਵਾਰ ਆ, ਲਾਈਨ ਵਾਲੀ ਸਲਵਾਰ ਰਹੇਗੀ। ਤੇ ਦੁਪੱਟਾ ਦੇਖਿਓ ਜੀ ਸੂਟ ਦਾ। ਦੁਪੱਟਾ ਵਿੱਚੋਂ ਪ੍ਰਿੰਟ ਸ਼ਾਸ਼ਾ ਸਟੱਫ ਆ ਤੇ ਸਾਈਡਾਂ ਤੇ ਸਾਰਾ ਵਰਕ ਹੈ। ਇੱਦਾਂ ਡਿਜ਼ਾਈਨਰ ਜਿਹਾ ਪੀਸ ਆ ਜੀ, ਬਹੁਤ ਪਿਆਰਾ ਜਿਹਾ ਇਹ। ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ 3800 ਪ੍ਰਾਈਸ ਦੇ ਨਾਲ। ਇਹ ਸੈਕਿੰਡ ਕਲਰ ਹੈ ਇਹਦਾ, ਠੀਕ ਹੈ ਜੀ। ਦੋ ਕਲਰ ਨੇ ਇਹਦੇ ਵਿੱਚ ਤੇ ਇੱਕ ਇਹਦੇ ਵਿੱਚ ਸਟਾਈਲ ਚੇਂਜ ਆ ਜਾਏਗਾ। ਇਹ ਵੀ 3800 ਦੇ ਵਿੱਚ ਆ, ਸੇਮ ਸਟੱਫ ਦੇ ਉੱਪਰ ਆ, ਸ਼ਾਸ਼ਾ ਦੇ ਉੱਪਰ ਹੀ। ਤੇ ਜਿਹੜੀ ਇਹਦੀ ਸਲਵਾਰ ਆ ਜੀ, ਉਹ ਤੁਹਾਨੂੰ ਡਸ਼ੀਨ ਦੀ ਮਿਲ ਜਾਏਗੀ ਤੇ ਜਿਹੜਾ ਸ਼ਰਟ ਦਾ ਡਿਜ਼ਾਈਨ ਆ, ਉਹ ਤੁਹਾਨੂੰ ਇੱਦਾਂ ਮਿਲ ਜਾਏਗਾ। ਨੈਕ ਤੇ ਬਹੁਤ ਪਿਆਰਾ ਜਿਹਾ ਵਰਕ ਹੈ, ਘੇਰਾ ਬਹੁਤ ਸੋਹਣਾ ਵਰਕ ਹੈ ਜੀ, ਸਾਰੇ ਚ ਬੂਟੀ ਆ। ਤੇ ਦੁਪੱਟਾ ਦੇਖਿਓ ਕਿੰਨਾ ਸੋਹਣਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਬਹੁਤ ਯੂਨੀਕ ਜਿਹਾ ਸੂਟ ਆ ਜੀ, ਫੋਰ ਸਾਈਡ ਵਰਕ ਦੇ ਨਾਲ ਆ। ਤੇ ਕਾਰਨਰ ਦੇਖੋ ਕਿੰਨੇ ਸੋਹਣੇ ਹੈਵੀ ਨੇ, ਇੱਦਾਂ ਕਾਰਨਰ ਆ ਜਾਣਗੇ ਦੁਪੱਟੇ ਦੇ, ਠੀਕ ਹੈ। ਜਿਹੜਾ ਇਹ ਸਟੱਫ ਆ, ਲਾਈਨਿੰਗ ਲੱਗ ਕੇ ਬਣੇਗਾ ਜੀ, ਸਾਰਾ ਪਿਓਰ ਦਾ ਸੂਟ ਆ। ਤੇ ਮੇਨ ਹੈਗਾ ਇਹਦਾ ਜਿਹੜਾ ਵਰਕ ਹੈ ਤੇ ਪ੍ਰਾਈਸ ਬਹੁਤ ਘੱਟ ਦੇ ਵਿੱਚ ਆ ਜੀ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਤਿੰਨ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। 3800 ਪ੍ਰਾਈਸ ਦੇ ਵਿੱਚ ਸੂਟ ਰਹਿਣਗੇ ਜੀ ਇਹ ਸਾਰੇ। ਨੈਕਸਟ ਕਰੇਪ ਦੀ ਸਲਵਾਰ ਦੇ ਨਾਲ ਸੂਟ ਰਹੇਗਾ ਜੀ। 4300 ਇਸ ਸੂਟ ਦਾ ਪ੍ਰਾਈਸ ਆ, 4300 ਦੇ ਵਿੱਚ ਰਹੇਗਾ ਜੀ। ਸਟੱਫ ਸੇਮ ਹੈ ਸ਼ਾਸ਼ਾ ਦੇ ਉੱਪਰ। ਤੇ ਦੇਖੋ ਨੀਚੇ ਬਹੁਤ ਸੋਹਣਾ ਜਿਹਾ ਲਖਨਵੀ ਵਰਕ ਕਰਕੇ ਉੱਪਰ ਸਟੋਨ ਹੈ, ਬਹੁਤ ਪਿਆਰਾ ਘੇਰਾ ਜੀ ਤੇ ਬੂਟੀ ਆ, ਕੋਈ ਨੈਕ ਨਹੀਂ, ਕੁਛ ਨਹੀਂ। ਬਹੁਤ ਸੋਹਣਾ ਸੂਟ ਬਣੇਗਾ। ਤੇ ਮੇਨ ਹੈਗਾ ਦੁਪੱਟਾ ਫੋਰ ਸਾਈਡ ਹੈਵੀ, ਮਤਲਬ 4300 ਦੀ ਰੇਂਜ ਦੇ ਵਿੱਚ ਤੁਹਾਨੂੰ ਇੰਨਾ ਹੈਵੀ ਸੂਟ ਮਿਲ ਰਿਹਾ ਹੈ, ਉਹ ਵੀ ਇੱਕ ਡਿਜ਼ਾਈਨਰ। ਤੁਸੀਂ ਇਹਨਾਂ ਦੇ ਨਾਲ ਸਟ੍ਰੇਟ ਸਲਵਾਰਾਂ ਬਣਾ ਸਕਦੇ ਹੋ, ਸ਼ਾਰਟ ਸ਼ਰਟ ਬਣਾ ਸਕਦੇ ਹੋ, ਪਲਾਜ਼ੋ ਦੇ ਨਾਲ ਗਰਾਰੇ ਸ਼ਰਾਰੇ ਕਰ ਸਕਦੇ ਹੋ, ਕਿਉਂਕਿ ਨੈਕ ਤੇ ਵਰਕ ਨਹੀਂ ਹੈ, ਪਰ ਚੀਜ਼ ਬਣਨ ਤੋਂ ਬਾਅਦ ਅਲੱਗ ਬਣੇਗੀ। ਇਹ ਤਿੰਨ ਕਲਰ ਨੇ ਜੀ ਇਹ ਸੂਟ ਦੇ ਵਿੱਚ।
ਪ੍ਰਾਈਸ ਹੈਗਾ ਇਹ 4300। ਠੀਕ ਹੈ, ਇਹ ਸਾਰੇ ਸੀਗੇ ਜੀ ਥੋੜ੍ਹੇ ਜਿਹੇ ਮਤਲਬ ਕਿ 3000 4000 ਵਾਲੀ ਰੇਂਜ ਦੇ। ਤੇ ਹੁਣ ਸੂਟ ਆਪਾਂ ਤੁਹਾਨੂੰ ਮਹਿੰਗੇ ਦਿਖਾਉਂਦੇ ਆ ਥੋੜ੍ਹੇ ਜਿਹੇ, ਤੇ ਥੋੜ੍ਹੇ ਜ਼ਿਆਦਾ ਸਟਾਈਲਿਸ਼ ਹੋਣਗੇ, ਸਟੱਫ ਜ਼ਿਆਦਾ ਵਧੀਆ ਹੋਏਗਾ ਉਹਨਾਂ ਤੋਂ ਵੀ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਓਰੀਜਨਲ ਮਿਰਰ ਵਰਕ ਦੇ ਨਾਲ, ਬਹੁਤ ਸੋਹਣੇ ਜਿਹੇ ਸਟੱਫ ਦੇ ਉੱਪਰ ਸ਼ਿਮਰ ਟਿਸ਼ੂ ਸਟੱਫ ਹੈ ਇਹ। ਤੇ ਇਹ ਡਿਜ਼ਾਈਨ ਹੈ ਜੀ, ਸਟਾਈਲ ਹੈ ਸੂਟ ਦਾ। ਤੁਸੀਂ ਇਹਨੂੰ ਏ ਲਾਈਨ 'ਚ ਬਣਾ ਸਕਦੇ ਹੋ, ਸਿੰਪਲ ਸਟ੍ਰੇਟ ਸੂਟ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ ਤੁਸੀਂ ਸੂਟ ਨੂੰ ਕਿੱਦਾਂ ਡਿਜ਼ਾਈਨ ਕਰਵਾਉਣਾ ਹੈ। ਇਹਦੇ ਨਾਲ ਇਹ ਕਰੇਪ ਦੀ ਸਲਵਾਰ ਆ ਤੇ ਸਲਵਾਰ ਦੇ ਪੌਂਚਿਆਂ ਤੇ ਵਰਕ ਆ ਜਾਏਗਾ ਜੀ ਓਰੀਜਨਲ ਮਿਰਰ ਦੇ ਨਾਲ। ਤੇ ਮੇਨ ਹੈਗਾ ਜੀ ਦੁਪੱਟਾ ਸੂਟ ਦਾ, ਦੁਪੱਟਾ ਵੀ ਸੇਮ ਹੀ ਸਟੱਫ 'ਚ ਰਹੇਗਾ। ਇੱਦਾਂ ਸਟਾਈਲਿਸ਼ ਜਿਹਾ ਬਣੇਗਾ ਜੀ ਪੀਸ ਇਹ। ਠੀਕ ਆ ਜੀ, 6200 ਇਹ ਸੂਟ ਦਾ ਪ੍ਰਾਈਸ ਆ। 6200 ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਲੱਗਣਗੇ ਇਹਦੇ ਵਿੱਚ। ਸੌਰੀ, ਤੁਹਾਨੂੰ ਮੈਂ ਸੈਕਿੰਡ ਕਲਰ ਵੀ ਦਿਖਾ ਦੇਵਾਂ। ਇਹ ਹੈਗਾ ਇਹਦਾ ਸੈਕਿੰਡ ਕਲਰ। ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਕਲਰ ਆ ਜੀ ਇਹ, ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ। ਤੁਸੀਂ ਕਿਸੇ ਬ੍ਰਾਈਡਲ 'ਚ ਚਲੇ ਜਾਓ, ਮੋਸਟਲੀ ਉਹਨਾਂ ਨੇ ਵੀ ਮੈਰੂਨ ਟੱਚ ਦੇ ਨਾਲ ਇਦਾਂ ਦਾ ਸੂਟ ਪਾਇਆ ਹੋਇਆ ਹੁੰਦਾ। ਦੋਨੋਂ ਹੀ ਕਲਰ ਬਹੁਤ ਸੋਹਣੇ ਆ। 6200 ਪ੍ਰਾਈਸ ਦੇ ਨਾਲ ਨੇ। ਤੇ ਜਿਹੜਾ ਨੈਕਸਟ ਦਿਖਾਣਾ ਜੀ ਤੁਹਾਨੂੰ, ਆਪਾਂ ਦਿਖਾ ਰਹੇ ਹਾਂ ਬਰੋਕੇਟ ਟਿਸ਼ੂ ਦੇ ਉੱਪਰ। ਇਹ ਵੀ ਸੂਟ ਇੱਕ ਅਲੱਗ ਹੀ ਲੁੱਕ ਦੇਵੇਗਾ ਤੁਹਾਨੂੰ। 3 ਮੀਟਰ ਪਲੱਸ ਦੀ ਸ਼ਰਟ ਆ ਤੇ ਇਦਾਂ ਬਣੇਗਾ ਜੀ ਨੈਕ ਸੂਟ ਦਾ। ਸੂਟਾਂ ਦੇ ਡਿਜ਼ਾਈਨ ਹੀ ਬਹੁਤ ਪਿਆਰੇ ਆ, ਸਟਾਈਲ ਹੀ ਬਹੁਤ ਪਿਆਰੇ ਆ। ਇਹ ਸਾਰੇ ਡਿਜ਼ਾਈਨਰ ਜਿਹੇ ਪੀਸ ਨੇ ਜੀ, ਡਿਜ਼ਾਈਨਰ ਜਿਹੇ ਪੀਸ ਨੇ, 3.25 ਮੀਟਰ ਦੀ ਸ਼ਰਟ ਦੇ ਨਾਲ। ਸੂਟ ਦਾ ਦੁਪੱਟਾ ਦੇਖਿਓ ਜੀ, ਤੇ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਦਾਂ ਵਰਕ ਮਿਲੇਗਾ ਤੇ ਫੋਰ ਸਾਈਡ ਬਹੁਤ ਸੋਹਣੀ ਲੇਸ ਵਰਕ, ਹੈਂਗਿੰਗ ਵਾਲੀ ਲੇਸ ਆ। ਤੇ ਸੂਟ ਦਾ ਸਟਾਈਲ ਦੇਖੋ ਕਿੰਨਾ ਪਿਆਰਾ। 7700 ਵਿੱਚ ਇਹ ਵਾਲਾ ਸੂਟ ਰਹੇਗਾ ਜੀ, 7700 ਦੇ ਵਿੱਚ, 7700 ਦੇ ਵਿੱਚ ਸੂਟ ਆ। ਤੇ ਇਹਦੇ ਵਿੱਚ ਕਲਰ ਆਪਸ਼ਨ ਦੇਖ ਲਓ। ਇਹ ਸਾਰੇ ਸਟਾਈਲਿਸ਼ ਪੀਸ ਨੇ, ਡਿਜ਼ਾਈਨਰ ਪੀਸ ਨੇ ਜੀ, ਜਿਹੜੇ ਆਮ ਕਰਕੇ 12-12, 13-13 ਹਜ਼ਾਰ ਦੇ ਸ਼ੋਰੂਮਾਂ ਦੇ ਵਿੱਚ ਇਹ ਵਾਲੇ ਸੂਟ ਸੇਲ ਹੋ ਰਹੇ ਆ। ਤੁਹਾਡੀ ਚੁਆਇਸ ਆ, ਤੁਸੀਂ ਇਹਨਾਂ ਨੂੰ ਸਟ੍ਰੇਟ ਸਲਵਾਰਾਂ ਦੇ ਨਾਲ ਬਣਵਾ ਸਕਦੇ ਹੋ। ਠੀਕ ਹੈ ਜੀ, ਇਹ ਸੂਟ ਮੈਂ ਤੁਹਾਨੂੰ ਬਾਅਦ ਚ ਦਿਖਾਉਂਦੀ ਆ। ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ, ਪਏ ਸੂਟ ਦੀ ਲੁੱਕ ਦੇਖ ਲਓ, ਕੁਛ ਅਲੱਗ ਪਾਣਾ ਜੀ, ਠੀਕ ਹੈ। ਸੂਟ ਦਾ ਪ੍ਰਾਈਸ ਰਹੇਗਾ ਜੀ 7800, 7800 ਦਾ ਸੂਟ ਆ। ਬਸ ਇਹਨਾਂ ਸੂਟਾਂ ਦੀ ਕੇਅਰ ਕਰਨੀ ਪੈਂਦੀ ਆ, ਹੈਂਡ ਵਾਸ਼ ਕਰਨੇ ਪੈਂਦੇ ਆ, ਈਜੀ ਵਾਸ਼ ਨੇ ਜੀ। ਪਰ ਸੂਟ ਦੇਖ ਲਿਓ ਜੀ, ਰਿਮਝਿਮ ਰਿਮਝਿਮ ਸਟੱਫ ਹੈ ਇਹ ਤੇ ਨੈਕ ਸਾਰਾ ਹੀ ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਅਲੱਗ ਆਈਟਮ ਬਣੀ ਹੋਈ ਆ, ਅਲੱਗ ਬਿਲਕੁਲ। ਪਾਕਿਸਤਾਨੀ ਜਿਹੀ ਲੁੱਕ ਦੇ ਲਿਓ, ਲੂਜ਼ ਫਿਟਿੰਗ 'ਚ ਬਣਾ ਲਿਓ ਸੂਟ ਨੂੰ, ਬਹੁਤ ਪਿਆਰਾ ਸੂਟ ਬਣੇਗਾ। ਬਾਕੀ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੱਦਾਂ ਦੀ ਲੁੱਕ ਦੇਣੀ ਹੈ। ਇਹ ਬਾਜੂ ਵੀ ਇਹਦੀਆਂ ਫਰੰਟ ਤੋਂ ਪ੍ਰਿੰਟ ਆਉਣਗੀਆਂ ਤੇ ਜਿਹੜੀ ਇਹਦੀ ਬੈਕ ਹੈ ਜੀ, ਉਹ ਸਾਰੀ ਤੁਹਾਨੂੰ ਇਦਾਂ ਪ੍ਰਿੰਟ 'ਚ ਮਿਲ ਜਾਏਗੀ। ਸੂਟ ਦਾ ਸਟਾਈਲ ਹੀ ਬਹੁਤ ਪਿਆਰਾ ਹੈ ਤੇ ਇਹਦੇ ਨਾਲ ਸਿਲਕ ਦੀ ਸਲਵਾਰ ਆ ਤੇ ਜਿਹੜਾ ਦੁਪੱਟਾ ਜੀ, ਉਹ ਇਦਾਂ ਪ੍ਰਿੰਟਡ, ਮਤਲਬ ਅਲੱਗ। ਤੁਹਾਨੂੰ ਖੁਦ ਨੂੰ ਵੀ ਇੱਕ ਗੈਸ ਹੋ ਗਿਆ ਹੋਵੇਗਾ ਕਿ ਦੇਖ ਕੇ ਇੰਨਾ ਸੋਹਣਾ ਸੂਟ ਲੱਗਦਾ ਤਾਂ ਪਾਉਣ ਤੋਂ ਬਾਅਦ ਤਾਂ ਹੋਰ ਵੀ ਵਧੀਆ ਲੱਗੇਗਾ। 7800 ਪ੍ਰਾਈਸ ਦੇ ਵਿੱਚ ਆ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇ ਦਿੰਦੇ ਆ। ਇਹ ਸੈਕਿੰਡ ਕਲਰ ਹੈ ਜੀ। ਇਹ ਥੋੜ੍ਹੀ ਜਿਹੀ ਇੱਕ ਸਲਵਾਰ ਜਿੱਦਾਂ ਕਾਰਬਨ ਬਲੈਕ ਹੁੰਦਾ, ਉਹ ਵਾਲਾ ਕਲਰ ਆ ਜਾਂਦਾ ਹੈ ਤੇ ਇੱਕ ਤੁਹਾਨੂੰ ਕਲਰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ। ਕਲਰ ਸਾਰੇ ਇੱਕ ਤੋਂ ਇੱਕ ਨੇ, ਤਿੰਨੋਂ ਹੀ ਕਲਰ ਨਵੇਂ ਨੇ ਜੀ। ਇਹ ਬਲੈਕ ਵੀ ਜ਼ੈਡ ਬਲੈਕ ਨਹੀਂ ਹੈਗਾ। ਲੁੱਕ ਦੇਖ ਸਕਦੇ ਹੋ ਤੁਸੀਂ ਬਲੈਕ ਦੀ ਕਿੰਨੀ ਸੋਹਣੀ ਆ ਰਹੀ ਆ, ਗੋਲਡਨ ਜੇ ਕੰਟਰਾਸਟ ਦੇ ਨਾਲ, 7800 ਪ੍ਰਾਈਸ ਦੇ ਨਾਲ, ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਦੇਣਾ ਸੀ ਤੁਹਾਨੂੰ, ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਸਾਰੀ ਮਿਲ ਜੇਗੀ। ਸੌਫਟ ਸ਼ਿਮਰ ਦੀ ਸ਼ਰਟ ਆ, ਇੱਦਾਂ ਰਹੇਗਾ ਜੀ ਨੈਕ ਸੂਟ ਦਾ, ਠੀਕ ਹੈ। ਬਹੁਤ ਪਿਆਰਾ ਪੀਸ ਹੈ। ਇਹ ਦੇਖੋ, ਸਾਰੇ ਹੀ ਵਰਕ ਕਿੰਨਾ ਸੋਹਣਾ ਹੈ। ਕੁਛ ਤੁਸੀਂ ਨਵਾਂ ਪਾ ਸਕਦੇ ਹੋ, ਨਵੀਂ ਜਿਹੀ ਕਲੈਕਸ਼ਨ ਹੈ ਇਹ ਸਾਰੀ। ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਠੀਕ ਹੈ। ਤੇ ਇਹਦੇ ਨਾਲ ਵੀ ਤੁਹਾਨੂੰ ਇਹ ਸਲਵਾਰ ਮਿਲ ਜਾਏਗੀ ਸਿਲਕ ਦੀ ਤੇ ਇਹ ਵਾਲਾ ਮਿਲ ਜਾਏਗਾ ਜੀ ਵਨ ਸਾਈਡ ਵਰਕ ਵਾਲਾ ਦੁਪੱਟਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ। ਇਹਦਾ ਸੈਕਿੰਡ ਕਲਰ ਆ, ਇਹਦਾ ਥਰਡ ਕਲਰ ਆ। ਸਾਰਿਆਂ ਦੇ ਵਿੱਚ ਹੀ ਇਦਾਂ ਵਰਕ ਆਏਗਾ। ਜਿਹੜਾ ਕਲਰ ਦਾ ਸੂਟ ਆ, ਉਸੇ ਕਲਰ ਦੇ ਇਹਦੇ ਵਿੱਚ ਵਰਕ ਹੋਏਗਾ। ਥਰਡ ਕਲਰ ਆ ਜੀ, ਇਹ ਫੋਰਥ ਕਲਰ ਆ ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਫਿਫਥ ਕਲਰ ਮਿਲ ਜਾਏਗਾ। 6500 ਇਹ ਸੂਟ ਦਾ ਪ੍ਰਾਈਸ ਆ ਜੀ, 6500 ਦਾ ਸੂਟ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪੰਜ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਪੰਜਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਬਿਲਕੁਲ ਨਵੀਂ ਕਲੈਕਸ਼ਨ ਆ, ਬਿਲਕੁਲ ਨਵੀਂ, ਠੀਕ ਹੈ ਜੀ।
ਨੈਕਸਟ ਦਿੰਦੇ ਆ ਲਾਸਟ ਪੀਸ ਆਪਣਾ ਇਹ, ਤੇ ਬਿਲਕੁਲ ਅਲੱਗ ਜਿਹੀ ਆਈਟਮ ਹੈ ਜੀ। ਸੂਟ ਹੈਗਾ ਬਿਲਕੁਲ ਨਵੇਂ ਸਟੱਫ ਦੇ ਉੱਪਰ, ਨੈਕ ਬਹੁਤ ਸੋਹਣਾ ਬਣਿਆ ਹੋਇਆ, ਪਰਲ ਵਰਕ ਦੇ ਨਾਲ ਆ, ਸਟੋਨ ਦੇ ਨਾਲ ਆ ਜੀ। ਬਹੁਤ ਸੋਹਣਾ ਪੀਸ ਆ, ਲਾਸਟ ਹੀ ਪੀਸ ਆ, ਇੱਕੋ ਹੀ ਇਹਦੇ ਵਿੱਚ। ਇਹ ਡਿਜ਼ਾਈਨਰ ਪੀਸ ਨੇ। ਇਹਦਾ ਜਿਹੜਾ ਦੁਪੱਟਾ ਹੈ ਨਾ, ਇਹ ਤੁਹਾਨੂੰ ਇੱਦਾਂ ਡਿਜ਼ਾਈਨਰ ਜਿਹਾ ਮਿਲੇਗਾ। ਦੇਖੋ, ਕੋਈ ਮੈਂ ਤੁਹਾਨੂੰ 8, 10, 12, 15 ਸੂਟ ਤਾਂ ਦਿਖਾਣੇ ਨਹੀਂ ਹੁੰਦੇ, ਕਿੰਨੀ ਸਾਰੀ ਕਲੈਕਸ਼ਨ ਆ ਜਿਹੜੀ ਇੱਕ ਵੀਡੀਓ 'ਚ ਦੇਣੀ ਹੁੰਦੀ ਆ। ਇਹਨਾਂ ਵਿੱਚੋਂ ਕਈ ਕਈ ਸੂਟ ਇੱਦਾਂ ਹੁੰਦੇ ਆ ਕਿ ਜਿਹੜੇ ਸਾਰੇ ਪਸੰਦ ਕਰ ਜਾਂਦੇ ਆ। 7800 ਇਹ ਸੂਟ ਦਾ ਪ੍ਰਾਈਸ ਆ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.